ਵਾਰਡ ਨੰਬਰ ਅੱਠ ਦੇ ਕੌਂਸਲਰ ਮਨੋਜ ਕੁਮਾਰ ਗੋਗਨਾ ਦੇ ਅਣਥੱਕ ਯਤਨਾਂ ਸਦਕਾ ਗੁਰਾਇਆ ਨਗਰ ਕੌਂਸਲ ਅਧੀਨ ਆਉਂਦੇ ਵਾਰਡ ਨੰਬਰ ਅੱਠ ਵਿੱਚ ਅੱਜ ਪਹਿਲੇ ਅਗਸਤ ਨੂੰ ਵਿਕਾਸ ਕਾਰਜ ਸ਼ੁਰੂ ਕੀਤੇ ਗਏ। ਇਸ ਦੌਰਾਨ ਆਮ ਆਦਮੀ ਪਾਰਟੀ ਦੇ ਏਰੀਆ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਮੁੱਖ ਮਹਿਮਾਨ ਵਜੋਂ ਮੌਜੂਦ ਸਨ। ਜ਼ਿਲ੍ਹਾ ਜਲੰਧਰ ਦਿਹਾਤੀ ਮੁਖੀ ਪ੍ਰਦੀਪ ਦੁੱਗਲ, ਏਰੀਆ ਸੰਗਠਨ ਇੰਚਾਰਜ ਸੰਜੇ ਅਟਵਾਲ, ਬਲਾਕ ਗੁਰਾਇਆ ਮੁਖੀ ਸੁਦੇਸ਼ ਬਿੱਲਾ, ਨਗਰ ਕੌਂਸਲ ਮੁਖੀ ਹਰਮੇਸ਼ ਲਾਲ, ਕੋਆਰਡੀਨੇਟਰ ਪੰਕਜ ਰਾਏ ਵਿਸ਼ੇਸ਼ ਮਹਿਮਾਨ ਵਜੋਂ ਮੌਜੂਦ ਰਹੇ। ਵਾਰਡ ਕੌਂਸਲਰ ਮਨੋਜ ਗੋਗਨਾ ਅਤੇ ਵਾਰਡ ਵਾਸੀਆਂ ਨੇ ਹਾਰ ਪਾ ਕੇ ਸਾਰਿਆਂ ਦਾ ਸਵਾਗਤ ਕੀਤਾ। ਮੁੱਖ ਮਹਿਮਾਨ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਰਸਮੀ ਤੌਰ ਤੇ ਰਿਬਨ ਕੱਟ ਕੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਉਹਨਾਂ ਕਿਹਾ ਕਿ ਕੌਂਸਲਰ ਮਨੋਜ ਗੋਗਨਾ ਵੱਲੋਂ ਵਾਰਡ ਦੇ ਵਿਕਾਸ ਵਿੱਚ ਦਿਖਾਈ ਗਈ ਤਤਪਰਤਾ ਸ਼ਲਾਘਾਯੋਗ ਹੈ। ਯਕੀਨਨ ਜਦੋਂ ਉਹ ਆਪਣਾ ਕਾਰਜਕਾਲ ਪੂਰਾ ਕਰਨਗੇ ਤਾਂ ਵਾਰਡ ਵਾਸੀ ਉਹਨਾਂ ਤੇ ਮਾਣ ਮਹਿਸੂਸ ਕਰਨਗੇ। ਪ੍ਰਦੀਪ ਦੁੱਗਲ ਅਤੇ ਸੰਜੇ ਅਟਵਾਲ ਨੇ ਵੀ ਇਹ ਕਿਹਾ। ਮਨੋਜ ਕੁਮਾਰ ਗੋਗਨਾ ਨੇ ਪਰਿਵਾਰ ਨੇ ਹਮੇਸ਼ਾ ਹੀ ਵਾਰਡ ਦੇ ਵਿਕਾਸ ਵਿੱਚ ਵੱਡਾ ਯੋਗਦਾਨ ਪਾਇਆ ਹੈ। ਹੁਣ ਜਦੋਂ ਕੌਂਸਲਰ ਬਣ ਗਏ ਹਨ ਤਾਂ ਵਾਰਡ ਵਾਸੀਆਂ ਨੂੰ ਉਹਨਾਂ ਤੋਂ ਬਹੁਤ ਉਮੀਦਾਂ ਹਨ ਅਤੇ ਉਹ ਆਪਣੇ ਵਾਰਡ ਦੇ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਨਗੇ। ਇਸ ਦੌਰਾਨ ਕੌਂਸਲਰ ਮਨੋਜ ਕੁਮਾਰ ਗੋਗਨਾ ਨੇ ਵਾਰਡ ਵਾਸੀਆਂ ਨੂੰ ਭਰੋਸਾ ਦਿੱਤਾ ਕਿ ਉਹ ਆਪਣੇ ਵਾਰਡ ਦੇ ਲੋਕਾਂ ਨਾਲ ਜੋ ਵੀ ਵਾਅਦੇ ਕੀਤੇ ਹਨ, ਉਹ ਹਰ ਕੀਮਤ ਤੇ ਪੂਰੇ ਕਰਨਗੇ। ਵਾਰਡ ਵਿੱਚ ਸੀਵਰੇਜ, ਪਾਣੀ ਅਤੇ ਸਟਰੀਟ ਲਾਈਟਾਂ ਵਰਗੀਆਂ ਬੁਨਿਆਦੀ ਸਹੂਲਤਾਂ ਯਕੀਨੀ ਬਣਾਈਆਂ ਜਾਣਗੀਆਂ। ਉਹਨਾਂ ਅਫਸੋਸ ਪ੍ਰਗਟ ਕਰਦਿਆਂ ਕਿਹਾ ਕਿ ਉਹਨਾਂ ਤੋਂ ਪਹਿਲਾਂ ਕਿਸੇ ਨੇ ਵੀ ਵਾਰਡ ਦੇ ਵਿਕਾਸ ਪ੍ਰਤੀ ਗੰਭੀਰਤਾ ਨਹੀਂ ਦਿਖਾਈ। ਉਹਨਾਂ ਇਹ ਵੀ ਭਰੋਸਾ ਦਿੱਤਾ, ਅੱਜ ਸ਼ੁਰੂ ਕੀਤੇ ਗਏ ਵਿਕਾਸ ਕਾਰਜ ਨਿਰਧਾਰਤ ਸਮੇਂ ਦੇ ਅੰਦਰ ਪੂਰੇ ਕੀਤੇ ਜਾਣਗੇ। ਨਾਲ ਹੀ ਵਿਕਾਸ ਕਾਰਜਾਂ ਵਿੱਚ ਪੂਰੀ ਪਾਰਦਰਸ਼ਤਾ ਲਿਆਈ ਜਾਵੇਗੀ। ਉਹਨਾਂ ਵਾਰਡ ਵਾਸੀਆਂ ਅਤੇ ਖਾਸ ਕਰਕੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਵਾਰਡ ਦੇ ਵਿਕਾਸ ਵਿੱਚ ਸਹਿਯੋਗ ਕਰਨ ਲਈ ਅੱਗੇ ਆਉਣ, ਤਾਂ ਜੋ ਵਾਰਡ ਨੰਬਰ ਅੱਠ ਨੂੰ ਪੂਰੀ ਤਰ੍ਹਾਂ ਲੈਸ ਮਾਡਲ ਵਾਰਡ ਵਜੋਂ ਨਿਯੁਕਤ ਕੀਤਾ ਜਾ ਸਕੇ। ਇਸ ਮੌਕੇ ਕੌਂਸਲਰ ਜਸਬੀਰ ਰਾਜੂ, ਕੌਂਸਲਰ ਪਤੀ ਸੁਨੀਲ ਮਨੋਤਾ, ਕੌਂਸਲਰ ਪਤੀ ਸੰਜੀਵ ਹੀਰ, ਕੌਂਸਲਰ ਪਤੀ ਮਨੀਸ਼ ਬਾਵਾ, ਐਡਵੋਕੇਟ ਇੰਦਰਜੀਤ ਵਰਮਾ, ਵਾਰਡ ਇੰਚਾਰਜ ਪਲਵਿੰਦਰ ਨੋਰਾ, ਗੁਲਜ਼ਾਰ ਮਸੀਹ, ਗੌਰਵ, ਹਰਜਿੰਦਰ ਬਿੱਲਾ, ਗੁਰਦੀਪ ਬਿੱਟੂ, ਮਲਕੀਤ ਰਾਮ, ਕੁਲਦੀਪ, ਮਲਕੀਤ ਰਾਮ ਆਦਿ ਹਾਜ਼ਰ ਰਹੇ।
ਹਲਕਾ ਵਿਧਾਨ ਸਭਾ ਫਿਲੌਰ ਦਾ ਬਹੁਤ ਹੀ ਮਹੱਤਵਪੂਰਨ ਕਸਬਾ ਗੁਰਾਇਆ, ਗੁਰਾਇਆ ਸ਼ਹਿਰ ਦੇ ਵਿੱਚ ਬਹੁਤ ਹੀ ਗ੍ਰਹਿ ਗੁਰਾਇਆ ਸ਼ਹਿਰ ਦੇ ਨਿਵਾਸੀਆਂ ਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਹੀ ਇਤਿਹਾਸਕ ਜਿੱਤ ਜਿਹੜੀ ਸੀ ਨਗਰ ਕੌਂਸਲ ਦੇ ਵਿੱਚ ਦਿੱਤੀ ਸੀ। ਦਸ ਦੇ ਵਿੱਚ ਤੇਰਾਂ ਦੇ ਵਿੱਚੋਂ ਦਸ ਜਿਹੜੇ ਸੀਗੇ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਬਣ ਕੇ ਜਿਹੜੇ ਸੀ, ਜਿਨ੍ਹਾਂ ਨੇ ਨਗਰ ਕੌਂਸਲ ਗੁਰਾਇਆਂ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਤ ਹਰਮੇਸ਼ ਜੀ, ਜਿਨ੍ਹਾਂ ਨੂੰ ਮੇਸ਼ੀ ਕਹਿੰਦੇ ਅਸੀਂ ਲਾਡ ਦੇ ਨਾਲ, ਪ੍ਰਧਾਨ ਨਿਯੁਕਤ ਕੀਤਾ ਸੀ। ਅੱਜ ਦੇ ਇਸ ਜਿਹੜਾ ਫੰਕਸ਼ਨ ਆ, ਜਿਸ ਦੇ ਵਿੱਚ ਅੱਜ ਅ, ਵਾਰਡ ਨੰਬਰ ਅੱਠ ਦੇ ਸਾਡੇ ਬਹੁਤ ਹੀ ਸਤਿਕਾਰਤ ਮਨੀਸ਼ ਗੋਗਨਾ ਜੀ, ਜਿਹਦੇ ਅੱਜ ਵਿਕਾਸ ਕਾਰਜਾਂ ਦਾ ਜਿੱਥੋਂ ਆਰੰਭ ਕੀਤਾ, ਸ਼ੁਰੂਆਤ ਕੀਤੀ ਆ, ਲਗਭਗ ਬਾਰਾਂ ਕੁ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਵਿਕਾਸ ਕਾਰਜਾਂ ਦਾ ਕੰਮ ਜਿਹੜਾ ਅੱਜ ਸ਼ੁਰੂ ਇੱਥੋਂ ਕੀਤਾ ਆ, ਉਹਦੇ ਵਿੱਚ ਆ ਅੱਜ ਉਹਦੇ ਵਿੱਚ ਮਨੋਜ ਗੋਗਨਾ ਸਾਡੇ ਬਹੁਤ ਹੀ ਅਧਿਕਾਰਤ ਸਾਥੀ ਆ, ਬਹੁਤ ਹੀ ਵਧੀਆ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਲਗਭਗ ਬਾਰਾਂ ਕੁ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਅੱਜ ਵਿਕਾਸ ਕਾਰਜਾਂ ਦੇ ਕੰਮ ਇੱਥੇ ਆਰੰਭੇ ਆ। ਇਸ ਸੈਸ਼ਨ ਦੇ ਵਿੱਚ ਆ ਸਾਡੇ ਬਹੁਤ ਹੀ ਸਤਿਕਾਰਤ ਪ੍ਰਦੀਪ ਦੁੱਗਲ ਜੀ, ਜਿਹੜੇ ਚੇਅਰਮੈਨ ਮਾਰਕੀਟ ਕਮੇਟੀ ਗੁਰਾਇਆ ਤੋਂ, ਔਰ ਸਾਡੇ ਜਿਹੜਾ ਜਲੰਧਰ ਦਿਹਾਤੀ ਦੇ ਜਿਹੜੇ ਆ ਪ੍ਰਧਾਨ ਨੇ, ਉਹ ਵੀ ਸਤਿਕਾਰ ਸ਼ਖਸੀਅਤ ਇੱਥੇ ਆ। ਸਾਡੇ ਬਹੁਤ ਹੀ ਸਤਿਕਾਰਤ ਜਿਹੜੇ ਹੈਗੇ ਆ ਸਾਡੇ ਆਪਣੇ ਸਾਥੀ ਜਿਹੜੇ ਹੈਗੇ ਆ ਵਾਈਸ ਪ੍ਰਧਾਨ ਜਿਹੜੇ ਹੈਗੇ ਆ, ਉਹ ਵੀ ਸੁਸ਼ੋਭਿਤ ਆ। ਸਾਡੇ ਪ੍ਰਧਾਨ ਜੀ, ਸਾਡੇ ਸੰਗਠਨ ਇੰਚਾਰਜ ਸੰਜੇ ਅਟਵਾਲ ਜੀ, ਆਪਣੇ ਹੀਰ ਸਾਹਿਬ, ਬਹੁਤ ਹੀ ਸਤਿਕਾਰ ਸ਼ਖਸੀਅਤਾਂ ਜਿਹੜੀਆਂ ਅੱਜ ਇੱਥੇ ਜਿਹੜੀਆਂ ਸੁਸ਼ੋਭਿਤ ਆ ਔਰ ਵਿਕਾਸ ਕਾਰਜਾਂ ਦੀਆਂ ਜਿਹੜੀਆਂ ਗਰਾਂ ਦੇ ਵਿੱਚ ਹਨੇਰੀਆਂ ਲਿਆਵਾਂਗੇ। ਇੱਕ ਕਰੋੜ ਬਾਹਠ ਲੱਖ ਰੁਪਏ ਜਿਹੜਾ ਸੀ ਅਸੀਂ ਪਹਿਲਾਂ ਪਿੱਛੇ ਹਾਊਸ ਨੇ ਪ੍ਰਵਾਨਿਤ ਕੀਤਾ ਸੀ, ਉਹਦੇ ਵਿੱਚ ਜਿਹੜਾ ਹੈਗਾ ਇਸ ਰਾਸ਼ੀ ਨੂੰ ਜਿਹੜਾ ਇਹ ਲਗਾ ਰਹੇ ਆ, ਇਹ ਵਧਾਈ ਦੇ ਪਾਤਰ ਨੇ। ਔਰ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਤੁਸੀਂ ਇੱਕ ਕਰੋੜ ਛੇ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇੱਕ ਖਰਚਾ ਸੀਗਾ ਗਰਾਂ ਸ਼ਹਿਰ ਦੇ ਵਿੱਚ, ਜਿੱਥੇ ਕਿ ਅਸੀਂ ਤੁਹਾਡੇ ਨਾਲ ਕਮਿਟਮੈਂਟ ਕੀਤੀ ਸੀ ਜਦੋਂ ਨਗਰ ਕੌਂਸਲ ਦੀਆਂ ਚੋਣਾਂ ਸੀ ਕਿ ਅਸੀਂ ਗਰਾਂ ਸ਼ਹਿਰ ਦੇ ਵਿੱਚ ਗੰਦਗੀ ਔਰ ਜਿਹੜਾ ਪਾਣੀ ਖੜਦਾ ਹੈ ਉਸ ਨੂੰ ਅਸੀਂ ਖਤਮ ਕਰਾਂਗੇ। ਉਹ ਇੱਕ ਕਰੋੜ ਛੇ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਸੁਪਰਸੋਨਿਕ ਮਸ਼ੀਨਾਂ ਜਿਹੜੀਆਂ ਕਿ ਪੂਰੇ ਸੀਵਰੇਜ ਸਿਸਟਮ ਨੂੰ ਜਿਹੜਾ ਉਹ ਸਾਫ਼ ਕਰ ਰਹੀਆਂ, ਉਹ ਕਾਫੀ ਦਿਨਾਂ ਤੋਂ ਜਿਹੜਾ ਉਹ ਮੁਹਿੰਮ ਜਿਹੜੀ ਚੱਲ ਰਹੀ ਆ, ਉਹਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਆ। ਔਰ ਸਾਥੀ ਜਿਹੜੇ ਨਗਰ ਕੌਂਸਲ ਦੇ ਔਰ ਜਿਹੜੇ ਸਾਥੀ ਸਾਡੇ ਇੱਥੋਂ ਦੇ ਵਸਨੀਕ ਨੇ, ਉਹ ਸਾਨੂੰ ਫੋਨ ਕਰਕੇ ਸਾਡੀ ਟੀਮ ਨੂੰ, ਸਾਡੇ ਸਤਿਕਾਰ ਚੇਅਰਮੈਨ ਨੂੰ ਵੀ ਕਹਿ ਰਹੇ ਨੇ ਕਿ ਇਹ ਬਹੁਤ ਇੱਕ ਵੱਡਾ ਕਾਰਜ ਕਰ ਰਹੇ ਹੋ, ਕਿਉਂਕਿ ਅਸੀਂ ਪਾਬੰਦ ਹਾਂ ਗਰਾਂ ਸ਼ਹਿਰ ਦੇ ਨਿਵਾਸੀਆਂ ਦੇ ਲਈ ਸੇਵਾ ਕਰਨ ਲਈ, ਵਿਕਾਸ ਦੇ ਕੰਮਾਂ ਦੀਆਂ ਹਨੇਰੀਆਂ ਲਿਆਉਣ ਦੇ ਲਈ ਔਰ ਸਮੇਂ-ਸਮੇਂ ਸਿਰ ਤੇ ਜਿਹੜੇ ਵੀ ਕੋਈ ਸਾਨੂੰ ਮੁਸ਼ਕਲ ਦਿੱਕਤ ਜਿਹੜੇ ਵੀ ਵਾਰਡ ਦੇ ਵਿੱਚ ਆਉਂਦੀ ਆ, ਅਸੀਂ ਉਹ ਦੂਰ ਕਰਨ ਦੇ ਲਈ ਜਿਹੜਾ ਹੈਗਾ ਯਤਨਸ਼ੀਲ ਆ। ਅੱਜ ਦੇ ਇਸ ਮੌਕੇ ਤੇ ਮੈਂ ਮਨੋਜ ਗੋਗਨਾ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਆ ਔਰ ਆਸ ਕਰਦਾ ਕਿ ਆਪਣੇ ਵਾਰਡ ਦੇ ਵਿੱਚ ਤਨੋ ਮਨੋ ਪੂਰੇ ਆਪਣੇ ਇਹਨਾਂ ਨਿਵਾਸੀਆਂ ਦੀ ਸੇਵਾ ਕਰਦਾ ਰਹੇਗਾ। ਔਰ ਬਾਕੀ ਵੀ ਜਿਹੜੇ ਦੂਸਰੇ ਸਾਡੇ ਨਗਰ ਕੌਂਸਲਰ ਦੇ ਜਿੰਨੇ ਵੀ ਸਹਿਬਾਨ ਨੇ, ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਦਾ ਕਿ ਆਪਾਂ ਗਰਾਂ ਸ਼ਹਿਰ ਦੇ ਵਿੱਚ ਜੋ ਆਪਾਂ ਇਹਨਾਂ ਨਾਲ ਕਮਿਟਮੈਂਟ ਕੀਤੀ ਸੀ, ਉਹ ਵਿਕਾਸ ਦੀਆਂ ਜਿਹੜੀਆਂ ਹਨੇਰੀਆਂ ਲਿਆਈਏ। ਬਹੁਤ ਬਹੁਤ ਧੰਨਵਾਦ।
ਅੱਜ ਬਹੁਤ ਹੀ ਸੁਭਾਗਾ ਦਿਨ ਆ। ਅੱਜ ਵਾਰਡ ਨੰਬਰ ਅੱਠ ਦੇ ਜਿਹੜੇ ਵਿਕਾਸ ਦੇ ਕੰਮ ਆ, ਅੱਜ ਉਹਨਾਂ ਦਾ ਕੰਮਾਂ ਦੀ ਸ਼ੁਰੂਆਤ ਕੀਤੀ ਗਈ ਆ। ਸਾਡੇ ਮਾਣਯੋਗ ਹਲਕਾ ਇੰਚਾਰਜ, ਸਾਡੇ ਹਲਕੇ ਦੀ ਜਿੰਦ ਜਾਨ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਜਿਨ੍ਹਾਂ ਦੇ ਸਦਕਾ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਜਿਹੜੀਆਂ ਇਹ ਵਿਕਾਸ ਦੀਆਂ ਲੀਹਾਂ ਅੱਜ ਸ਼ੁਰੂ ਹੋਈਆਂ ਆ, ਉਹਨਾਂ ਦਾ ਕੋਟਿ ਕੋਟਿ ਧੰਨਵਾਦ। ਔਰ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਮੇਰੇ ਸੱਜਣ ਅੱਜ ਇੱਥੇ ਇਕੱਤਰ ਹੋਏ ਆ, ਉਹਨਾਂ ਦੇ ਆਉਣ ਦਾ ਬਹੁਤ ਬਹੁਤ ਧੰਨਵਾਦ। ਖਾਸ ਤੌਰ ਤੇ ਸਾਡੇ ਹਰਮੇਸ਼ ਲਾਲ ਮੇਛੀ ਜੀ, ਸਾਡੇ ਪ੍ਰਧਾਨ ਜੀ, ਉਹ ਵੀ ਵਿਸ਼ੇਸ਼ ਰੂਪ ਤੇ ਇੱਥੇ ਪਹੁੰਚੇ ਔਰ ਸਾਡੇ ਬਿੱਲਾ ਜੀ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਔਰ ਸੀਨੀਅਰ ਵਾਈਸ ਪ੍ਰਧਾਨ ਔਰ ਬਲਾਕ ਦੇ ਪ੍ਰਧਾਨ, ਉਹ ਵੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਆ। ਉਹਨਾਂ ਦੇ ਨਾਲ ਸਾਡੇ ਸੰਗਠਨ, ਹਲਕਾ ਸੰਗਠਨ ਦੇ ਜਿਹੜੇ ਇੰਚਾਰਜ ਨੇ ਸੰਜੇ ਅਟਵਾਲ ਜੀ, ਉਹ ਵੀ ਵਿਸ਼ੇਸ਼ ਤੌਰ ਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਇਆਂ ਦੇ। ਅੱਜ ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਸਾਡੇ ਪ੍ਰਦੀਪ ਦੁੱਗਲ ਜੀ, ਜਿਹੜੇ ਸਾਡੇ ਸੱਤ ਔਰ ਅੱਠ ਵਾਰਡ ਦੇ ਸਾਂਝੇ ਤੌਰ ਤੇ ਸ- ਅਹ ਵਾਸੀ ਵੀ ਨੇ, ਔਰ ਉਹਨਾਂ ਨੇ ਵੀ ਵਿਸ਼ੇਸ਼ ਅ, ਸ਼ਿਰਕਤ ਕੀਤੀ ਇੱਥੇ ਆਉਣ ਦਾ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਕੰਮ ਜਿਹੜਾ ਸ਼ੁਰੂ ਹੋਇਆ ਅੱਠ ਨੰਬਰ ਵਾਰਡ ਤੋਂ, ਉਮੀਦ ਆ ਵੀ ਇਹ ਜਲਦੀ ਤੋਂ ਜਲਦੀ ਜਿਹੜੀ ਕਚਹਿਰੀ ਪਹਿਲਾਂ ਲੱਗੀ ਹੋਈ ਸੀ ਉਹਨਾਂ ਵਿੱਚ ਪੇਸ਼ ਕੀਤਾ ਜਾਊਗਾ, ਵੀ ਜਿਹੜੇ ਸਫਾਈ ਦੇ ਮੁੱਦੇ ਆਪਾਂ ਲੈ ਕੇ ਚੱਲੇ ਸੀ, ਬਿਜਲੀ ਦੇ ਮੁੱਦੇ ਲੈ ਕੇ ਚੱਲੇ ਸੀ, ਵਿਕਾਸ ਦੇ ਮੁੱਦੇ ਲੈ ਕੇ ਚੱਲੇ ਸੀ, ਉਹ ਹੌਲੀ ਹੌਲੀ ਵਾਰਡ ਨੰਬਰ ਅੱਠ ਔਰ ਵਾਰਡ ਬਾਕੀ ਸਾਰਿਆਂ ਦੇ ਵਿੱਚ ਵੀ ਉਹ ਜਿਹੜੇ ਮੁੱਦੇ ਆ ਉਹ ਹੱਲ ਹੁੰਦੇ ਨਜ਼ਰ ਆਉਣਗੇ। ਮਾਨਯੋਗ ਪ੍ਰਿੰਸੀਪਲ ਦਾ ਫਿਰ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਉਦਘਾਟਨ ਹੋਇਆ ਹੈ, ਸ਼ੁਰੂ ਹੋਇਆ ਪਾਈਪਲਾਈਨ ਤੋਂ, ਜਿਹੜਾ ਅੱਜ ਜਲ ਪਾਣੀ ਦਾ ਜਿਹੜਾ ਪਾਈਪਲਾਈਨ ਪਾਈ ਗਈ ਆ, ਉਸ ਤੋਂ ਬਾਅਦ ਜਿਹੜੀ ਅ, ਤਕਰੀਬਨ ਦਸ ਤੋਂ ਬਾਰਾਂ ਲੱਖ ਦਾ ਜਿਹੜਾ ਪ੍ਰੋਜੈਕਟ ਸੀਗਾ ਸਾਨੂੰ ਅੱਠ ਨੰਬਰ ਵਾਰਡ ਨੂੰ ਮਿਲਿਆ, ਉਹਦੇ ਨਾਲ ਜਿਹੜੇ ਰਿਪੇਅਰਾਂ ਦੇ ਕੰਮ ਆ ਉਹ ਤਸੱਲੀ ਬਖਸ਼ ਕੀਤੇ ਜਾਣਗੇ। ਮੈਂ ਅਪੀਲ ਵੀ ਕਰਨਾ ਚਾਹੁੰਦਾ ਆਪਣੇ ਵਾਰਡ ਵਾਸੀਆਂ ਨੂੰ, ਅਗਰ ਕਈ ਵਾਰੀ ਕਿਸੇ ਗਲੀ ਦਾ ਨਹੀਂ ਪਤਾ ਲੱਗਦਾ ਤੇ ਗਰੁੱਪ ਜਿਹੜਾ ਅੱਠ ਨੰਬਰ ਵਾਰਡ ਦਾ ਬਣਿਆ ਹੋਇਆ, ਉਹਦੇ ਵਿੱਚ ਗਲੀ ਦੀਆਂ ਸਮੱਸਿਆਵਾਂ ਜ਼ਰੂਰ ਉਹਦੇ ਵਿੱਚ ਜਾਣੂ ਕਰਾਓ, ਤਾਂ ਜੋ ਭਵਿੱਖ ਦੇ ਵਿੱਚ ਉਸ ਸਮੱਸਿਆ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾ ਸਕੇ। ਧੰਨਵਾਦ ਜੀ।
ਅੱਜ ਗੁਰਾਇਆਂ ਦੇ ਵਾਰਡ ਨੰਬਰ ਅੱਠ ਦੇ ਵਿੱਚ ਵਿਕਾਸ ਕਾਰਜਾਂ ਦਾ ਅੱਜ ਉਦਘਾਟਨ ਕੀਤਾ ਗਿਆ, ਜਿਸ ਵਿੱਚ ਸਾਡੇ ਅੱਜ ਵਿਸ਼ੇਸ਼ ਤੌਰ ਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਦੁੱਗਲ ਜੀ, ਉਹਨਾਂ ਦੇ ਨਾਲ ਸੰਗਠਨ ਇੰਚਾਰਜ ਸਾਡੇ ਸੰਜੇ ਅਟਵਾਲ ਜੀ ਤੇ ਹੋਰ ਸਾਡੇ ਨਗਰ ਕੌਂਸਲ ਦੇ ਜਿੰਨੇ ਵੀ ਪ੍ਰਧਾਨ ਸਾਹਿਬਾਨ ਅਤੇ ਐਮਸੀ ਸਾਹਿਬਾਨ ਆਏ ਨੇ। ਅੱਜ ਵਾਰਡ ਨੰਬਰ ਅੱਠ ਦਾ ਜਿਹੜਾ ਕੰਮ ਆ, ਬੜੇ ਜੰਗੀ ਪੱਧਰ ਤੇ ਸ਼ੁਰੂ ਕੀਤਾ, ਕਿਉਂਕਿ ਇਸ ਵਾਰਡ ਦੇ ਵਿੱਚ ਸਮੇਂ-ਸਮੇਂ ਦੀ ਸਰਕਾਰਾਂ ਸਮੇਂ ਦੇ ਵਿੱਚ ਕੋਈ ਵਿਕਾਸ ਦਾ ਕਾਰਜ ਨਹੀਂ ਹੋਇਆ ਸੀ ਔਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਅੱਜ ਇਹ ਕੰਮਾਂ ਵਿਕਾਸ ਦੇ ਕੰਮਾਂ ਦੇ ਯਤਨਸ਼ੀਲ ਆ, ਕਿਉਂਕਿ ਇੱਥੇ ਪਹਿਲਾਂ ਕਈ ਪ- ਕਾਂਗਰਸ ਪਾਰਟੀ ਦੇ ਕੌਂਸਲਰ ਰਹੇ ਨੇ ਜਾਂ ਹੋਰ ਆਮ ਪਾਰਟੀਆਂ ਕੌਂਸਲਰ ਰਹੇ ਨੇ, ਉਹਨਾਂ ਨੇ ਵਾਰਡ ਨੰਬਰ ਅੱਠ ਦੀ ਕੋਈ ਸਾਰ ਨਹੀਂ ਲਈ। ਲੇਕਿਨ ਅਸੀਂ ਇਲੈਕਸ਼ਨ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਸੀ ਸ਼ਹਿਰ ਨਿਵਾਸੀਆਂ ਨਾਲ ਤੇ ਵਾਰਡ ਵਾਸੀਆਂ ਨਾਲ ਕਿ ਅਸੀਂ ਜਦੋਂ ਵੀ ਜਿੱਤ ਕੇ ਸਾਡੀ ਟੀਮ, ਆਮ ਆਦਮੀ ਪਾਰਟੀ ਟੀਮ ਜਿਹੜੀ ਹੈ, ਨਗਰ ਕੌਂਸਲ 'ਚ ਬੈਠੇਗੀ ਔਰ ਵਿਕਾਸ ਦੇ ਕਾਰਜ ਸਭ ਤੋਂ ਪਹਿਲਾਂ ਆਰੰਭ ਕੀਤੇ ਜਾਣਗੇ। ਔਰ ਤੁਸੀਂ ਗੁਰਾਇਆਂ ਦੇ ਵਿੱਚ ਦੇਖ ਹੀ ਲਿਆ ਕਿ ਸੀਵਰੇਜ ਸਿਸਟਮ ਜਿਹੜਾ ਕਈ ਸਾਲਾਂ ਤੋਂ, ਵੀਹ ਸਾਲ ਤੋਂ ਬੰਦ ਪਿਆ ਸੀ ਔਰ ਸਮੇਂ-ਸਮੇਂ ਦੇ ਜਿਹੜੇ ਇੱਥੇ ਕੌਂਸਲ ਦੇ ਪ੍ਰਧਾਨ ਆਏ ਆ, ਸਮੇਂ-ਸਮੇਂ ਦੀਆਂ ਸਰਕਾਰਾਂ ਆਈਆਂ, ਸਮੇਂ-ਸਮੇਂ ਦੇ ਐਮਐਲਏ ਆਏ, ਉਹਨਾਂ ਨੇ ਕਦੀ ਵੀ ਗੁਰਾਇਆਂ ਦੇ ਸੀਵਰੇਜ ਸਿਸਟਮ ਨੂੰ ਗੌਰ ਨਹੀਂ ਕੀਤਾ। ਔਰ ਜੇ ਕੀਤਾ ਵੀ ਆ, ਸਫਾਈ ਕੀਤੀ ਆ, ਉਹਨਾਂ ਵੀ ਉਹ ਜੇਬਾਂ 'ਚ ਪੈ ਗਏ ਆ। ਲੇਕਿਨ ਅੱਜ ਸਾਨੂੰ ਗੁਰਾਇਆਂ ਵਾਸੀਆਂ ਨੂੰ ਕੰਮ ਦਿਸ ਰਿਹਾ। ਹੁਣ ਅਗਰ ਮੀਂਹ ਖਾ ਮੀਂਹ ਪੈਂਦਾ ਤੇ ਗੁਰਾਇਆਂ ਦੇ ਵਿੱਚ ਪੰਦਰਾਂ ਵੀਹ ਮਿੰਟ ਦੇ ਬਾਅਦ ਪਾਣੀ ਜਿਹੜਾ ਉਹ ਨਾਲੀਆਂ 'ਚੋਂ ਨਿਕਲ ਜਾਂਦਾ। ਔਰ ਮੈਂ ਇੱਕ ਗੁਰਾਇਆਂ ਵਾਸੀ ਨੂੰ ਵਿਸ਼ਵਾਸ ਦਿੰਦਾ, ਸਾਡੀ ਨਗਰ ਕੌਂਸਲ ਦੀ ਗੁਰਾਇਆਂ ਟੀਮ ਜਿਹੜੀ ਆ, ਇੱਦਾਂ ਹੀ ਗਾਂਹ ਵੱਧ ਕੇ ਕੰਮ ਕਰਦੀ ਰਹੇਗੀ ਔਰ ਤੁਹਾਨੂੰ ਇੱਕ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾ ਕੇ ਦੇਵਾਂਗੇ। ਧੰਨਵਾਦ ਜੀ।
ਨਗਰ ਕੌਂਸਲ ਦੀਆਂ ਹੁਣੇ-ਹੁਣੇ ਇਲੈਕਸ਼ਨ ਕੰਪਲੀਟ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਵਾਰਡ ਨੰਬਰ ਅੱਠ ਤੋਂ ਸ਼੍ਰੀ ਮਨੋਜ ਗੋਗਨਾ ਜੀ ਜੇਤੂ ਰਹੇ ਨੇ। ਸੋ ਅਸੀਂ ਇਲੈਕਸ਼ਨ ਦੇ ਦੌਰਾਨ ਸਮੂਹ ਸ਼ਹਿਰ ਵਾਸੀਆਂ ਦੇ ਨਾਲ ਵਾਅਦਾ ਕੀਤਾ ਸੀ ਕਿ ਵਾਰਡ ਨੰਬਰ ਅੱਠ ਦੀ ਹੀ ਨਹੀਂ, ਵਾਰਡ ਨੰਬਰ ਇੱਕ ਤੋਂ ਲੈ ਕੇ ਤੇਰਾਂ ਤੱਕ ਦੀ ਸਾਡੀ ਨਿਰੋਲ ਜ਼ਿੰਮੇਵਾਰੀ ਹੋਏਗੀ ਕਿ ਸ਼ਹਿਰ ਨੂੰ ਅਸੀਂ ਵਧੀਆ ਸਵਸਥ ਮਾਹੌਲ ਦਈਏ, ਉਹਨਾਂ ਨੂੰ ਗੰਦਗੀ ਤੋਂ ਬਿਲਕੁਲ ਨਿਜਾਤ ਦਵਾਈਏ, ਸਾਫ਼ ਸੁਥਰਾ ਵਾਤਾਵਰਣ ਦਈਏ। ਸੋ ਇਸੇ ਕੜੀ ਨੂੰ ਅਸੀਂ ਅੱਗੇ ਨਿਰੰਤਰ ਚੱਲਦੇ ਹੋਏ ਵਾਰਡ ਨੰਬਰ ਅੱਠ ਦੇ ਵਿੱਚ, ਮਨੋਜ ਗੋਗਨਾ ਜੀ ਦਾ ਵਾਰਡ ਦੇ ਵਿੱਚ ਅਸੀਂ ਪਾਈਪਾਂ ਦਾ ਉਦਘਾਟਨ ਕਰ ਦਿੱਤਾ ਤੇ ਜਿਹਦੇ ਵਿੱਚ ਗੰਦਗੀ ਨੂੰ ਹੁਣ ਪੂਰੀ ਤਰ੍ਹਾਂ ਦੇ ਨਾਲ ਲੋਕੀ ਸਾਫ਼ ਸੁਥਰਾ ਵਾਤਾਵਰਣ ਦੇ ਵਿੱਚ ਜੀ ਸਕਣਗੇ। ਜਿਹੜੀਆਂ ਪੁਰਾਣੀਆਂ ਪ੍ਰੋਬਲਮਸ ਨੇ ਨਾਲੀਆਂ, ਗਲੀਆਂ ਦੀਆਂ ਗੰਦਗੀਆਂ ਦੀਆਂ, ਉਹਨਾਂ ਤੋਂ ਹੁਣ ਸ਼ਹਿਰ ਵਾਸੀ ਪੂਰੀ ਤਰ੍ਹਾਂ ਮੁਕਤ ਹੋਣਗੇ।